ਹਾਂਜੀ ਸਰ ਜੀ, ਜਿਹੜੇ ਆਪਣਾ ਸੁਨਾਮ ਸੀਟ ਦੇ ਉੱਤੇ ਤੁਸੀਂ ਬਿਰਾਜਮਾਨ ਹੋਏ ਹੋ, ਅੱਜ ਨਵੀਂ ਸੀਟ ਦਾ ਅਹੁਦਾ ਸੰਭਾਲਿਆ ਤੁਸੀਂ, ਕੀ ਕਹਿਣਾ ਜੀ ਆਪਣੇ?
ਮਾਨਯੋਗ ਪੰਜਾਬ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਪੋਸਟਿੰਗਾਂ ਕੱਲ੍ਹ ਹੋਈਆਂ ਸੀ, ਜਿਸ ਤਹਿਤ ਵਿੱਚ ਮੈਂ ਹਰਵਿੰਦਰ ਸਿੰਘ, ਮੇਰੀ ਪੋਸਟਿੰਗ DSP ਸੁਨਾਮ ਬਤੌਰ ਹੋਈ ਸੀ। ਅੱਜ ਉਹਨਾਂ ਚਾਰਜ ਸੰਭਾਲਿਆ ਔਰ ਉਹਦੇ ਵਿੱਚ ਸਾਡੇ ਤਿੰਨ ਥਾਣੇ ਨੇ, ਸਿਟੀ ਸੁਨਾਮ, ਚੀਮਾ ਔਰ ਲੌਂਗੋਵਾਲ। ਔਰ ਇਹਨਾਂ ਦੇ ਵਿੱਚ ਜੋ ਵੀ ਹੁਣ ਤੱਕ ਦੀਆਂ ਕ੍ਰਾਈਮ ਹੋਇਆ ਵਾ ਜਾਂ ਇਹਦੇ ਵਿੱਚ ਜਿਹੜੀਆਂ ਚੋਰੀਆਂ ਵਾਰਦਾਤਾਂ ਹੋਈਆਂ ਸੀ, ਉਸ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰਕੇ ਆਮ ਲੋਕਾਂ ਨੂੰ ਇਨਸਾਫ ਦਿਵਾਉਣਾ ਹੈ। ਨਸ਼ਿਆਂ ਦੇ ਖਿਲਾਫ ਸਾਡੀ ਸਰਕਾਰ ਵੱਲੋਂ ਮੁਹਿੰਮ ਵਿੱਢੀ ਹੋਈ ਹੈ, ਉਸ ਨੂੰ ਅਸੀਂ ਉੱਚੇ ਪੱਧਰ 'ਤੇ ਲੈ ਕੇ ਜਾਣਾ, ਨਸ਼ਿਆਂ ਨੂੰ ਛਡਾਉਣਾ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਇਹ ਸਾਡਾ ਮੁੱਖ ਟੀਚਾ ਹੋਊਗਾ। ਔਰ ਜਿਹੜੇ ਸਾਡੇ ਗਲਤ ਅਨਸਰ, ਭੈੜੇ ਗੁੰਡੇ ਵਗੈਰਾ ਹੈਗੇ ਨੇ, ਇਹਨਾਂ ਨੂੰ ਨੱਥ ਪਾਉਣਾ ਸਾਡਾ ਮੁੱਖ ਟੀਚਾ ਹੋਊਗਾ।